ਕੀ ਲਾ ਰਹੇ ਕਰਨਾ ਬਈ।
ਹਾਂਜੀ ਬਾਈ, ਪਹੁੰਚ ਗਏ ਆਪਾਂ ਮੂਸੇ ਤੇ ਹੁਣ ਜਾ ਰਹੇ ਹਾਂ ਬਾਈ ਦੀ ਸਮਾਧ ਕੰਨੀ। ਹੋਰ ਰਵੀ, ਕੋਈ ਦੋ ਸ਼ਬਦ ਟਿੱਪਣੀ?
ਦੋ ਦੋ ਸਾਲ ਤੋਂ ਟੂਲਿਆਂ ਲਾ ਰਹੇ ਨੀਂਦ ਕੇ, ਫਿਰ ਵੀ ਮੈਂ ਦੇਖਣ ਵਾਸਤੇ ਪਹੁੰਚਿਆ ਹੂੰ, ਦੇਖ ਲੈ।
ਅਸੀਂ ਆਏ ਬਾਈ ਹੁਣ ਤਲਵੰਡੀ ਕੰਨੀ ਆਏ ਸੀਗੇ ਵਿਸਾਖੀ ਦਾ ਮੇਲਾ।
ਤਲਵੰਡੀ ਸਾਬੋ ਹੈ ਨਾ
ਹਾਂ, ਸੌਰੀ, ਤਖਤ ਸ੍ਰੀ ਦਮਦਮਾ ਸਾਹਿਬ।
ਜਾਵੇ ਵੀ।
ਹਾਂ, ਉੱਥੋਂ ਆਏ ਸੀ, ਹੁਣ ਚੱਲੇ ਇੱਧਰ ਬਾਈ ਦੀ ਸਮਾਧ ਤੇ।
ਰਾਤ ਦਾ ਸੋਇਆ ਨਹੀਂ, ਮੈਂ ਕਿਹਾ ਨਾ ਮੂਸੇ ਜਾਣਾ ਪਹਿਲਾਂ ਮੂਸੇ, ਨੀਂਦ ਹੀ ਆਉਣ ਲਾ ਰਹੀ, ਫਿਰ ਵੀ ਮੈਂ ਦੇਖਣਾ ਹੈ।
ਹਾਂ ਹਾਂ। ਬਾਈ ਦੀ ਸਮਾਧ ਕੰਨੀ ਜਾ ਰਹੇ ਹਾਂ ਬਸ, ਉਹ ਰਹੀ ਸਮਾਧ। ਫਿਰ ਰਵੀ ਘਰੇ ਬਾਈ ਦੇ ਘਰੇ ਜਾ ਕੇ ਆਉਣਾ ਹਨਾ।
ਘਰੇ ਵੀ ਚੱਲਾਂਗੇ, ਪਹਿਲਾਂ ਇੱਥੇ ਤਾਂ ਦੇਖ ਲਈਏ ਇੱਕ ਵਾਰੀ।
ਹਾਂ, ਇੱਥੇ ਜਾ ਕੇ ਵਾਲਾ ਪਹਿਲਾਂ ਨਾਲੋਂ ਸਿਸਟਮ ਵਧੀਆ ਕਰਤਾ ਇੱਧਰ।
ਹਾਂ, ਇੱਥੇ ਦਰਸ਼ਨ ਕਰਨਾ ਸਪੈਸ਼ਲ।
ਹਾਂ, ਪਹਿਲਾਂ ਨਾਲੋਂ ਕਾਫੀ ਵਧੀਆ ਕਰਤਾ। ਸਾਹਮਣੇ ਸਮਾਧ ਕੰਨੀ ਪਹੁੰਚ ਗਏ। ਬਹੁਤ ਹੁਣ ਰਵੀ ਵਾਹਵਾ ਦੁਕਾਨਾਂ ਲੱਗ ਗਈਆਂ।
ਹੂੰ, ਰੌਣਕ ਲੱਗਣ,
ਪਹਿਲਾਂ ਜਦੋਂ ਆਇਆ ਸੀ ਮੈਂ ਉਦੋਂ ਦੁਕਾਨਾਂ ਦੁਕਾਨਾਂ ਇੰਨੀਆਂ ਨਹੀਂ ਸੀਗੀਆਂ।
ਪਾਰਕ ਬਣਾ ਦੀ।
ਹੂੰ
ਲੈਕਟਰ ਬਾਰੇ ਮੰਦਾਣਾ ਖਾ ਕੇ ਚੱਲਾਂਗੇ।
ਹੈਂ, ਨਵਾਂ ਕੰਮ ਚੱਲ ਪਿਆ ਇੱਧਰੋਂ ਪਰਲੀ ਸਾਈਡੋਂ।
या वो इटालियन है जिसके लिए वीडियो बना बनाई हुई ਸਮਾਧ ਵਾਲੀ।
ਹਾਂ, ਨਾ ਵੀਡੀਓ ਨਹੀਂ, ਜਿਹੜਾ ਉਹ ਗਾਣਾ ਆਇਆ ਤੇ ਗਾਣਾ ਨਹੀਂ ਹੈਗਾ ਆਉਣਾ ਦੇਖ, ਟਾਹਲੀ ਵਾਲੇ ਖੇਤ ਹੋਸੇ ਵੇ ਜੱਟ ਦਾ, ਉਹ ਚੀਜ਼ ਹੈ ਇਹ।
ਹਾਂ, ਸਮਾਧ ਵਾਲੀ ਗਾਈ। ਹਾਂ,
ਆਹ ਟਾਹਲੀ ਆ।
ਖੇਤ ਦੇਖਣਾ।
ਹਾਂ, ਹੋਰੇ ਖੇਤ ਸੀਗਾ ਬਾਈ ਦਾ,
ਉਹ ਮੈਂ ਇੱਕ ਅਸਲੀ ਇੱਕ ਨਕਲੀ।
ਪਤਾ ਨਹੀਂ। ਰਵੀ ਕਿਹਾ ਮੈਂ ਥੱਕ ਗਿਆ ਹੈ।
ਥੱਕ ਤਾਂ ਬਈ ਫਿਰ ਤੈਨੂੰ ਪਤਾ ਪੰਜ ਦਿਨ ਹੋ ਗਏ ਸੋਏ ਨਹੀਂ ਚੱਜ ਨਾਲ, ਫਿਰ ਵੀ ਅੱਜ ਉਰੇ ਪਹੁੰਚੇ ਆ।
ਚਲੋ ਦਮਦਮਾ ਸਾਹਿਬ ਵੀ ਨੀ ਵਿਚਾਰੇ ਨੂੰ ਸੌਣ ਦਿੱਤਾ ਹੈਗਾ। ਹੁਣ ਇੱਧਰ ਵੀ।
ਵੀਡੀਓ ਕਾਲ ਲਾ ਕੇ ਮੇਰੇ ਮਿੱਤਰਾਂ ਨੇ ਕਿਹਾ ਮੈਨੂੰ ਕੋਠੀ ਦਿਖਾ ਦੇ, ਮੈਂ ਤੈਨੂੰ ਦਿਖਾਊਂਗਾ ਸਪੈਸ਼ਲ।
ਹਾਂ, ਬਾਕੀ ਪਹੁੰਚ ਗਿਆ, ਉਹ ਦੀਦੀ ਆ ਬਾਈ ਦੀ ਕੋਠੀ।
ਮਾਣਯੋਗ ਰਜਨੀ ਜੀ।
ਓਏ ਹੈ ਰਵੀ, ਹੈ ਬਾਈ ਦਾ ਪੁਰਾਣਾ ਘਰ ਕਿਹੜੀ ਸਾਈਡ ਆ ਗਿਆ?
ਹਾਂ ਬਾਈ, ਉਹ ਉਹ ਤਾਂ ਅੱਗੇ ਆ,
ਅੱਗੇ ਆ? ਚੱਲ ਇੱਧਰਲੀ ਸਾਈਡ ਜਾ ਕੇ ਆਉਣਾ ਪਹਿਲਾਂ ਆਪਾਂ।
ਉਹ ਹਜੇ ਕੱਟੀ ਹੋਣਾ, ਤੁਹਾਨੂੰ ਮੈਂ ਉਹ ਦਿਖਾਊਂਗਾ।
ਲੈ ਰਵੀ, ਪਹੁੰਚ ਗਏ ਬਾਈ ਦੇ ਘਰੇ।
ਠੀਕ ਹੋ ਸਾਰੇ? ਸਾਰੇ ਠੀਕ ਹੋ?
ਹਾਂ, ਇਹ ਠੀਕ ਹੈ,
ਕੰਮ ਚੱਲ ਰਿਹਾ ਸੀ।
ਪਹੁੰਚ ਗਏ ਬਾਈ ਦੇ ਘਰੇ। ਗਰਾਜ ਸਾਈਡ ਐਂਟਰ ਹੋ ਗਏ। ਬਾਈ ਦਾ ਟਰੈਕਟਰ
ਉਧਰ ਵੀ ਜਾ ਸਕਦੇ ਸੀ,
ਨਾ ਉਧਰ ਨਹੀਂ ਹਾਲੇ ਆਪਾਂ ਨੂੰ ਐਂਟਰੀ ਹੈਗੀ, ਇੱਧਰ ਵੀ ਕੰਮ ਚੱਲ ਰਿਹਾ ਤਾਂ ਕਰਕੇ।
ਕਿਉਂ? ਉੱਥੇ ਤਾਂ ਸਕੀਆਂ ਵੀ ਹੁਣ ਬਾਹਰੋਂ ਬਾਹਰੋਂ ਖੋਲ੍ਹੀ
ਹਾਂ ਹਾਂ, ਬਾਹਰ ਵੀ ਖੜਦੇ ਹਾਂ।
ਪਸੰਦ ਕਰਾ ਸਕਦੇ
ਹੂੰ
ਆ ਪਾਣੀ ਹੈ।
ਦੇਖ ਲੈ ਕਿੰਨਾ ਕੁਛ ਬਣਾ ਕੇ ਆਈ ਛੱਡ ਕੇ ਚੋਬਰ।
ਠੀਕ ਬਾਹਰ। ਹੂੰ,
ਬਾਈ ਦੀ ਜੀਪ।
ਅਰੇ ਰਾਜ ਕਰਕੇ ਕਿੰਨਾ ਤਕੜਾ ਦੇਖ।
ਆਹ ਚੀਜ਼ ਆ ਬਾਅਦ ਚ ਹੋਈ ਆ, ਇਹਦੀ ਡੈਥ ਬਾਅਦ ਆਈ ਆ ਚੀਜ਼।
ਹੂੰ।
ਆਰਡਰ ਪਹਿਲਾਂ ਹੀ ਸੀ ਬਗੀਰਾ, ਸ਼ੇਰਾ ਤੇ ਬਗੀਰਾ।
ਆਇਆ ਉਹ ਕੋਨਾ ਕੇ ਕੁੱਤੇ ਆਇਆ।
ਉਹ ਬੈਠਾ ਬਾਈ ਦੇ ਕੁੱਤੇ ਸ਼ੇਰਾ ਤੇ ਬਗੀਰਾ। ਆਹ ਟਰੈਕਟਰ ਬਾਈ ਦਾ, ਉਹ ਦਿਖਾਉਣਾ, ਉਹ ਅੱਗੇ ਖੜੀ ਆ।
ਉਹ ਗੱਡੀ ਕਿਹੜੀ ਜਿਸ ਤੇ ਗੋਲੀਆਂ ਵੱਜੀ? ਓਕੇ ਨਾ।
ਆਹ ਦੇਖ ਰਵੀ, ਹਰਮਦਾਨ ਫਤਿਹ। ਇਹ ਪੁਰਾਣਾ ਹੈ ਨਾ ਰਵੀ?
ਹੂੰ।
ਆਹ ਨਵੇਂ ਵਾਲਾ ਜਿਹੜਾ ਸਨਮਾਨ ਹੋਇਆ ਸੀ ਬਾਈ ਨੂੰ। ਆਹ ਪੁਰਾਣੇ ਵਾਲਾ ਆ ਬਾਈ ਦਾ ਝੋਟਾ ਹੈ, ਕੋਈ ਹੋਰ ਹੈ?
ਹੈ ਕੋਈ ਹੋਰ? ਹਾਂ, ਮੈਂ ਆਈ ਪੁੱਤ ਲਾ ਗਿਆ।
ਹੂੰ
या वो ट्रैक्टर है जो उसमें ਉਹ ਉਹ ਕਹ ਰਹੇ ਆਪਣਾ ਟੋਚਨਾ ਜੱਟ ਨੇ
ਠੀਕ ਹੈ। ਹੂੰ ਆਹ ਬਾਈ ਦਾ ਬੁਲਟ, ਪਹਿਲਾ ਬੁਲਟ
ਯਾਰ।
ਛਿਆਹਠ ਸੌ। ਆਹੀ ਥਾਰ।
और खून की गोली, खून के मतलब कि शीशा ही है ਉਹਦੇ ਖੂਨ ਦਾ ਉਹ ਨਿਸ਼ਾਨ ਨਾ ਜਿਹਦੇ ਲਾਲ ਰੰਗ ਦਾ ਖੂਨ ਹੈਗਾ।
ਹੂੰ ਹੂੰ ਕੀ ਜੀ ਹੈ? ਨਾ ਸ਼ੀਸ਼ੇ ਨੇ ਇਹ। ਹਾਂ, ਰਾਈਟ ਬੋਨਟ ਤੇ ਵੱਜੇ ਹੋਏ ਆ ਜਿਹਦੇ ਫਾਇਰ ਨਹੀਂ ਹੈ।
ਪਹਿਲੀ ਆ ਗਿਆ ਤੇਰਾ ਯਾਰ।
ਇਹ ਕੀ ਉੱਭਰ ਆ ਡੱਬ ਵਾਲੀ ਵਾਲੀ ਲੰਡੀ ਜੀਪ।
इसके ਵਿੱਚ ਬਾਕੀ ਮੰਮੀ ਨਾਲ ਹੋਇਆ
ਹਾਂ, ਇਹ ਚ ਹੁੰਦਾ।
ਦੇਵਾਂ ਵੀਡੀਓ
ਹਾਂ, ਆ ਵੀ ਆ।
ਠੀਕ ਹੈ ਯਾਰ।
ਆਹ ਰਹੀ ਬਾਈ ਦੀ ਵੱਡੀ ਟਰਾਲੀ। ਹੂੰ ਯੈਸ।
हाँ, स्टैचू भी देखा ही फिर भाई।
ਹੂੰ
क्या मामा वो स्टैचू।
ਹਾਂ, ਕੋਈ ਬਾਈ ਤਿਆਰ ਕਰ ਗਿਆ ਤੇ ਇਹ ਜਿਵੇਂ ਉਹਨੇ ਹੁੰਦੀ ਮੋਮ ਵਾਲਾ ਸਿਸਟਮ ਜਿਹਾ, ਉਹ ਚੀਜ਼ ਆ, ਉਹ ਸਟੈਚੂ ਬਾਈ ਦਾ।
हाँ, हाँ, ये अंदर है, बाहर ही पिघल दी।
ਹਾਂ, ਅੰਦਰ ਤਾਂ ਜਿੰਮ ਹੈ ਇਹ ਬਣੀ ਹੋਈ ਪੂਰੀ।
अच्छा,
ਹੂੰ
मैं भी डौले बताऊंगा।
ਹਾਏ, ਆਹ ਇਹਦਾ ਦੂਜਾ ਸਟੈਚੂ ਆ। ਕੋਠੀ ਹੈਗੀ ਬਾਈ ਦੀ ਵਧੀਆ ਐਨ। ਇੱਧਰ ਕੰਮ ਚੱਲੀ ਜਾਂਦਾ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਸਾਰੇ? ਵਧੀਆ ਹੈ। मैं मूसे हूँ, मूसे मूसे ਸਿੱਧੂ ਮੂਸੇ ਦੀ ਕੋਠੀ ਜਾ ਰਿਹਾ, ਕੋਠੀ ਜਾ ਰਿਹਾ ਸਿੱਧੂ ਮੂਸੇ।
ਰਵੀ ਓਏ,
ਵਾਹ।
ਹੋ ਸਾਡੇ ਮਿਹਨਤ ਵਾਲੇ ਘਰ ਨੂੰ ਤਾਰਾ ਬਹੁਤ ਮਿਲੇ, ਹੋ ਜਿਹੜੇ ਜ਼ਿੰਦਗੀ ਚ ਲਾਉਣੇ ਉਹ ਸਾਹ ਬਹੁਤ ਮਿਲੇ। ਹੋ ਸਾਡੇ ਮਿਹਨਤ ਵਾਲੇ ਘਰ ਨੂੰ ਤਾਰਾ ਬਹੁਤ ਮਿਲੇ, ਜਿਹੜੇ ਜ਼ਿੰਦਗੀ ਚ ਲਾਉਣੇ ਉਹ ਸਾਹ ਬਹੁਤ ਮਿਲੇ। ਮਾਂ ਨੇ ਰੱਖਿਆ ਜੋ ਨੇਮ ਕਦੇ ਕੀਤਾ ਨਹੀਂ ਉਹ ਚੇਂਜ, ਆ ਦੁਨੀਆ ਦੇ ਵਿੱਚੋਂ ਮੈਨੂੰ ਨਾਮ ਬਹੁਤ ਮਿਲੇ। ਉਹ ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਹੋ ਮੁਸ਼ਕਲਾਂ ਆਉਣਗੇ ਜ਼ਿੰਦਗੀ ਦੇ ਵਿੱਚ, ਪਰ ਕਦੇ ਕਮਜ਼ੋਰ ਮੇਰਾ ਮਾਈਂਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ, ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ, ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਉਹ ਪਿੰਡ Shadihari ਚੋਬਰ ਦਾ, ਜ਼ਿਲ੍ਹਾ ਸੰਗਰੂਰ, ਸਾਦੀ ਜ਼ਿੰਦਗੀ ਜਿਉਣਾ ਕਿਸੇ ਗੱਲ ਦਾ ਗਰੂਰ। ਅਸੀਂ ਯਾਰੀ ਦੇ ਸਰੂਰ ਵਿੱਚ ਰਹਿਣ ਵਾਲਿਆਂ, ਆਹ ਦੱਲਿਆਂ ਦੇ ਚੱਕਰਾਂ ਚੋਂ ਰਹੀਏ ਬਹੁਤ ਦੂਰ। ਓ ਬੇਬੇ ਬਾਪੂ ਦਾ ਪਿਆਰ ਸਾਨੂੰ ਬੜਾ ਮਿਲਿਆ, ਹਾਏ ਬਾਪੂ ਦਾ ਪਿਆਰ ਸਾਨੂੰ ਬੜਾ ਮਿਲਿਆ, ਤਾਂ ਹੀ ਨਾਰਾਂ ਦੇ ਪਿਆਰ ਪਿੱਛੇ ਮੈੜ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ, ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨੀ, ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ।